ਨਰੇਂਦਰ ਦੀਪ ਦੇ ਘਾਤਲਾਂ ਨੂੰ ਮਸਾਲੀ ਸਜਾ ਦਿਵਾਉਣ ਤੇ ਉਹਦੇ ਪਰਿਵਾਰ ਨੂੰ ਅਨਸਾਫ਼ ਦਿਵਾਉਣ ਦੇ ਲਈ ਉੱਤਰ ਹੋਏ ਬਹੁਤ ਹੀ ਸਤਕਾਰਯੋਗ ਵੀਰੋ ਤੇ ਭੈਣੋ ਆਪਾਂ ਸਾਰੇ ਦੇਖਦੇ ਆ ਕਿ ਬਦਲਾ ਕਹਿਣ ਵਾਲੀ ਸਰਕਾਰ ਨੇ ਇੱਥੇ ਪੁਲਿਸ ਰਾਜ ਬਣਾ ਦਿੱਤਾ ਆ ਤੇ ਆਪਾਂ ਜਾਣਦੇ ਆ ਕਿ ਜਿੱਦਾਂ ਕਿਸੇ ਬੰਦਾ ਕੋਈ ਨਸ਼ਾ ਖਾਲ ਲੱਗ ਜਾਵੇ ਤੇ ਜਿੱਦਾਂ ਉਹਦੀ ਨਸ਼ੇ 'ਚ ਮਤ ਮਾਰੀ ਜਾਂਦੀ ਆ ਨਾ ਠੀਕ ਹੋਵੇ ਇਪਤਮੰਤ ਮੰਨਦੀ ਸਿਆਸਤ ਦੇ ਨਸ਼ੇ ਨੇ ਮੱਤ ਮਾਰ ਦਿੱਤੀ ਆ ਤੇ ਉਹਦੇ ਉਸੇ ਬਨੇ ਫਰਨੀ ਸੁਤੀ ਦੇ ਦਿੱਤੀ ਪੁਲਿਸ ਨੂੰ ਕਿ ਤੁਸੀਂ ਜੋ ਮਰਜ਼ੀ ਕਰੋ ਇਹਨਾਂ ਦੇ ਰਾਜ ਵਿੱਚ 35 ਦੇ ਲਗਭਗ ਇਦਾਂ ਦੇ ਕਾਂਡ ਹੋ ਗਏ ਜਿਨ੍ਹਾਂ ਵਿੱਚ ਕੁਝ ਪੁਲਿਸ ਹਰਾਸ ਦੇ ਵਿੱਚ ਝੂਠੇ ਮੁਕਾਬਲੇ ਕੋਟਿਆਂ ਦੇ ਵਿੱਚ ਖੋਲੀਆਂ ਮਾਰ ਕੇ ਮੂੰਹ ਦੇ ਉੱਤੇ ਚੇਪੀਆਂ ਲਾ ਕੇ ਜੇ ਕੋਈ ਬਾਜ ਵੀ ਕੱਢੀ ਆ ਜੋ ਉਹਨਾਂ ਨੂੰ ਜਿੰਨਾਂ ਦੇ ਵਿੱਚ ਬੰਦ ਕਰਕੇ ਛਾ ਗਿਆ ਇਹਦੇ ਨਾਲ ਹੀ ਮੈਂ ਕਹਿਣਾ ਚਾਹੁੰਦੀ ਆ ਕਿ ਪੁਰਾਣੇ ਸਿਆਸੀ ਤੇ ਗੁੰਡਾਖੋੜ ਜਿਹੜਾ ਪਹਿਲੀ ਵਾਰ ਸਰਕਾਰਾਂ ਵਾਲੇ ਵੀ ਸੀ ਅੱਜ ਉਹ ਜ਼ਿਆਦਾ ਪੀੜਾ ਤੇ ਉਹ ਜ਼ਾਰਾ ਹੋ ਜਾਇਆ ਅਸੀਂ ਦੇਖਦੇ ਆ ਕਿ ਨਸ਼ੇ ਵੀ ਇੱਥੇ ਲਿਆਦੇ ਗਏ ਇੱਥੇ ਕਾਰਪੋਰੇਟ ਪੱਖੀ ਨੀਤੀਆਂ ਲਾਗੂ ਕਰਨੀਆਂ ਸੀ ਤੇ ਅੱਜ ਨਸ਼ਿਆਂ ਨੂੰ ਰੋਕਣ ਤੇ ਨਾ ਰੋਕਣ ਦਾ ਡਰਾਮਾ ਕੀਤਾ ਕਿ ਜੇ ਕਹਿੰਦਾ ਤੁਸੀਂ ਜਾਣ ਲੈਂਦੇ ਅਸੀਂ ਕੀ ਕਰ ਲੈਂਦੇ ਆ ਮਤਲਬ ਸਿੱਧਾ ਸਿੱਧਾ ਚੁਣੌਤੀਆਂ ਸਾਨੂੰ ਦਿੱਤੀਆਂ ਜਾ ਰਹੀਆਂ ਪੁਰਸਵਾਰੇ ਵੀ ਇੰਨੀ ਆਗਲ ਨਹੀਂ ਕਰਦੇ ਵੀ ਸਿਆਸੀ ਪਾਰਟੀਆਂ ਨੇ 5 ਸਾਲ ਨਹੀਂ ਹੋਣਾ ਇਹਨਾਂ ਨੂੰ ਸਰਪੰਚ ਚੁਣਿਆ ਸੀ ਇੱਕ ਗੰਦੀ ਸਿਆਸਤ ਦੀ ਭੇਟ ਚਾਕੇ ਉਹ ਜਿਹੜਾ ਸਿਊਸਾਇਡ ਕਰ ਜਾਂਦਾ ਪਰ ਬਾਅਦ ਨੂੰ ਇੰਨਾ ਡਰਾ ਲਿਆ ਜਾਂਦਾ ਆ ਐਮਐਮਰ ਵੱਲੋਂ ਉਹ ਜਿਹੜੇ ਸਰਾਰੀ ਵੱਲੋਂ ਵੀ ਉਹ ਉਹ ਜਿਹੜਾ ਭਾਤੇ ਆਉਂਦਾ ਪੋਸਟਮਾਰਟ ਵੀ ਨਹੀਂ ਕਰਾਉਂਦੇ ਸੋ ਜਿਹੜੇ ਸਾਡੇ ਦੇ ਉੱਤੇ ਝੋਲ ਆਉਣ ਵਾਲੇ ਸਮੇਂ ਤੱਕ ਜਿੰਨੇ ਕਾਰਕਟਰ ਘਾੜਿਆਂ ਨੂੰ ਸਾਡੀਆਂ ਚਪੀਆਂ ਦੇ ਦੇਦੀਆਂ ਸਾਡੇ ਮਾਵਾ ਦੇ ਦੇਣਾ ਸਾਨੂੰ ਉਹਦੇ ਖਿਲਾਫ ਲੜਨਾ ਪੈਣਾ ਮੈਂ ਸਾਡੀਆਂ ਮਾਵਾ ਪੈਣਾ ਬੈਠੀ ਆ ਕੌਣ ਸੜੇ ਕੋਣ ਜਿੰਨਾ ਮਰਜੀ ਉਹ ਜ਼ਬਰ ਕਰ ਲੈਣਾ ਪਰ ਸਭ ਤੋਂ ਵੱਡੀ ਤਾਕਤ ਤਾਂ ਲੋਕਾਂ ਦੇ ਵਿੱਚ ਹੁੰਦੀ ਆ ਮੈਂ ਇੱਕ ਲੋਕ ਕੌਸ਼ਨ ਸਿਰਫ ਇੱਕ ਸਕਿੰਟ ਦੇ ਵਿੱਚ ਕਰ ਦੇਣਾ ਚਾਹੁੰਦੀ ਆ ਕਿ ਇਹ ਜਿਹੜੀ ਨਰਿੰਦਰ ਦੀ ਉੱਤਨੀ ਮੌਤ ਹੋਈ ਆ ਅੱਜ ਕਈ ਵਾਰੀ ਦੇਖਦੇ ਆ ਕਿ ਕੋਸਾ ਹਰਾਸਲੇ ਵਿੱਚ ਕਿਸੇ ਬੰਦੇ ਨੂੰ ਮਸੂਤੀ ਸੱਟ ਲੱਗ ਜੇ ਉਹਦੀ ਮੌਤ ਹੋ ਜਾਂਦੀ ਆ ਇਹ ਉਹੋ ਜੀ ਮੌਤ ਨਹੀਂ ਪੈਰਾਂ ਤੋਂ ਲੈ ਕੇ ਸਿਰ ਤੱਕ ਪੂਰੇ ਖੋਸ਼ਾ ਵਾਸਤੇ ਵਿੱਚ ਕੋਨਾ ਜਾਰ ਮਾਣੇ ਇਹ ਤਾਂ ਦੌਰਾ ਪਿਆਨ ਤਾਂ ਮੁੱਖ ਮੰਤਰੀ ਨੂੰ ਇਹ ਨੇ ਬਾਗਨਾ ਨੂੰ ਬੋਲਦਾ ਕਿ ਐਸਐਸਪੀ ਉਹਨਾਂ ਦੇ ਕੇਸ ਦਰਜ ਕਰ ਦਿੰਦੀ ਆ ਆ ਕੇਸ ਨਹੀਂ ਉਹਨੂੰ ਦੱਸਦੇ ਵੀ ਇਹਨਾਂ ਵੱੱਕੇ ਕਾਰਵਾਈ ਕਰਨੀ ਆ ਸੋ ਜਿਹੜੀ ਸੀਐਮ ਨੇ ਕਿੱਸਾ ਦਬਤੀ ਆ ਚੁੱਪ ਬੱਤੀ ਆ ਇਹ ਚੁੱਪ ਜਿਹੜੀ ਆ ਇਹ ਉਹਦੇ ਨਾਲ ਸਹਿਮਤੀ ਹੁੰਦੀ ਆ ਸੋ ਇਹ ਸਹਿਮਤੀ ਦੇ ਖਿਲਾਫ ਇਸ ਬਦਲਾ ਦੇ ਖਿਲਾਫ ਐਗੋ ਜੀ ਗੰਦੀ ਰਾਜਨੀਤੀ ਦੇ ਖਿਲਾਫ ਸਾਨੂੰ ਸਾਰੇ